ਟੁੱਟੀ ਜਿਹੀ ਰੇਹੜੀ ਤੋਂ ਇਹ ਬਾਪੂ ਕਮਾਉਂਦਾ ਏ ਅਮਰੀਕਾ ਕੈਨੇਡਾ ਜਿੰਨੀ ਕਮਾਈ। ਜੀ ਹਾਂ, ਇਸ ਬਾਪੂ ਦਾ ਕਹਿਣਾ ਹੈ ਕਿ ਮੈਂ ਤਾਂ ਇੱਥੇ ਹੀ ਉਨੇ ਪੈਸੇ ਕਮਾ ਲੈਂਦਾ ਹੈ ਜਿੰਨੇ ਲੋਕ ਬਾਹਰ ਟਾਇਲਟਾਂ ਸਾਫ਼ ਕਰਕੇ ਕਮਾਉਂਦੇ ਨੇ। ਬਾਪੂ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਲੋਕ ਵਿਦੇਸ਼ਾਂ ਦੇ ਵਿੱਚ ਜਾ ਕੇ ਕਿਸੇ ਦੇ ਥੱਲੇ ਲੱਗ ਕੇ ਜਾਂ ਛੋਟਾ-ਮੋਟਾ ਕੰਮ ਕਰਕੇ, ਸਫਾਈਆਂ ਕਰਕੇ, ਝਾੜੂ ਲਗਾ ਕੇ, ਟਾਇਲਟਾਂ ਸਾਫ਼ ਕਰਕੇ ਜਿੱਥੇ ਇੰਨੇ ਡਾਲਰ ਕਮਾਉਂਦੇ ਨੇ, ਉੱਥੇ ਹੀ ਅਗਰ ਤੁਸੀਂ ਪੰਜਾਬ ਦੇ ਵਿੱਚ ਕੋਈ ਆਪਣਾ ਕੰਮ ਖੋਲ ਲਵੋ, ਜਿਸ ਦੇ ਵਿੱਚ ਕੰਮ ਵੀ ਤੁਹਾਡਾ ਤੇ ਕਮਾਈ ਵੀ ਤੁਹਾਡੀ ਹੋਵੇ, ਤਾਂ ਤੁਹਾਡੀ ਟੋਰ ਵੀ ਹੋਵੇਗੀ ਤੇ ਤੁਹਾਨੂੰ ਕੋਈ ਵੀ ਛੋਟਾ ਕੰਮ ਨਹੀਂ ਕਰਨਾ ਪਏਗਾ, ਕਿਉਂਕਿ ਜਿਹੜਾ ਆਪਣਾ ਕੰਮ ਹੈ ਉਹ ਆਪਣਾ ਹੀ ਹੁੰਦਾ ਹੈ। ਇਸ ਸੰਦੇਸ਼ ਦੇ ਨਾਲ ਇਹ ਵੀਡੀਓ ਬੜੀ ਜ਼ਿਆਦਾ ਵਾਇਰਲ ਹੋ ਰਹੀ ਹੈ। ਬਾਪੂ ਕੀ ਕਹਿ ਰਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਬਾਹਰ ਭਾਜੀ ਭਾਵੇਂ ਟੋਇਲਟ ਸਾਫ਼ ਕਰਦੇ ਹੋਣ।
ਹਾਂਜੀ ਹਾਂਜੀ।
ਜਾ ਕੇ ਤੇ ਉੱਥੇ ਕਹਿਣਾ ਅਮਰੀਕਾ ਗਏ ਹੋਏ ਆ।
ਤੁਹਾਨੂੰ ਕੀ ਲੱਗਦਾ ਹੈ? ਕਿਉਂਕਿ ਇਸ ਬਾਪੂ ਦਾ ਕਹਿਣਾ ਹੈ ਕਿ ਸਵੇਰ ਦੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਜਿੰਨੇ ਵਜੇ ਤੱਕ ਉਸ ਦੀ ਰੇਹੜੀ ਲੱਗਦੀ ਹੈ, ਟੁੱਟੀ ਜਿਹੀ ਰੇਹੜੀ ਤੇ ਅ, ਗੰਨੇ ਜਿਹੜਾ ਵਾ ਉਸ ਦਾ ਜੂਸ ਕੱਢਦਾ ਹੈ ਤੇ ਜਿਸ ਤੋਂ ਬਾਅਦ ਉਸ ਦੀ ਅਠਾਰਾਂ ਸੌ ਦੋ ਹਜ਼ਾਰ ਰੁਪਏ ਦਿਹਾੜੀ ਪੈ ਜਾਂਦੀ ਹੈ। ਬਾਕੀ ਖਰਚੇ ਕੱਢ ਕੇ ਇੰਨੀ ਦਿਹਾੜੀ ਕਮਾ ਰਿਹਾ ਇਹ ਬਾਪੂ। ਵੀਡੀਓ ਤੁਸੀਂ ਵੀ ਅੱਗੇ ਤੱਕ ਸ਼ੇਅਰ ਕਰੋ ਤਾਂ ਜੋ ਬਾਕੀ ਨੌਜਵਾਨਾਂ ਦੇ ਵਿੱਚ ਵੀ ਜੋਸ਼ ਭਰੇ ਕਿ ਵਿਹਲੇ ਰਹਿਣ ਨਾਲੋਂ ਜਾਂ ਬਾਹਰਲੀ ਰੱਟ ਨਾਲੋਂ ਇੱਥੇ ਹੀ ਕੁਝ ਕਰਕੇ ਦਿਖਾਈਏ।